ਜੀ। ਵਹਿਣ ਟੀਮ ਇੱਕ ਸੁਪਨਾ ਲੈ ਕੇ ਤੁਰੀ ਸੀ ਕਿ ਆਪਾਂ ਪੰਜਾਬ ਦੇ ਪਾਣੀ ਜਿਹੜੇ ਨੇ ਸਾਫ਼ ਕਰਾਉਣੇ ਨੇ, ਪੰਜਾਬ ਦੇ ਪਾਣੀ ਕਿਸ ਤਰ੍ਹਾਂ ਦੂਸ਼ਿਤ ਹੋ ਰਹੇ ਨੇ, ਉਹ ਸਾਰੀਆਂ ਚੀਜ਼ਾਂ, ਤਮਾਮ ਚੀਜ਼ਾਂ ਨੂੰ ਲੈ ਕੇ ਵਹਿਣ ਟੀਮ ਜਿਹੜੀ ਤੁਰੀ ਸੀ, ਜਿਹਦਾ ਆਗਾਜ਼ ਸ਼੍ਰੀ ਅਨੰਦਪੁਰ ਸਾਹਿਬ ਤੋਂ ਕੀਤਾ ਸੀ। ਆਪਾਂ ਅੱਜ ਬਰਮਲੇ ਦੇ ਬਿਲਕੁਲ ਨੇੜੇ ਤਲਵਾੜੇ ਪਿੰਡ ਦੇ ਵਿੱਚ ਖੜੇ ਹਾਂ, ਜਿੱਥੇ ਬੀਤੇ ਦਿਨੀ ਕੁਝ ਕੁ ਜਿਹੜੇ ਜੰਗਲੀ ਜੀਵ ਨੇ, ਜਿਸ ਤਰ੍ਹਾਂ ਕਹਿ ਸਕਦੇ ਹਾਂ ਸੂਰਾਂ ਦੀਆਂ ਤੇ ਇੱਕ ਅੱਧਾ ਦਰਜਨ ਤੋਂ ਜ਼ਿਆਦਾ ਜਿਹੜੀਆਂ ਇੱਥੇ ਡੈੱਡ ਬੋਡੀਆਂ ਮਿਲੀਆਂ ਸੀ। ਅਲੱਗ-ਅਲੱਗ ਸਮੇਂ ਹਰ ਦਿਨ ਕੋਈ ਨਾ ਕੋਈ ਡੈੱਡ ਬੋਡੀ ਜਿਹੜੀ ਮਿਲ ਜਾਂਦੀ ਹੈ। ਉਹਦੇ ਸੰਬੰਧ ਵਿੱਚ ਆਪਾਂ ਫਿਰ ਵਹਿਣ ਟੀਮ ਦੇ ਵੱਲੋਂ ਇੱਥੇ ਆਪਾਂ ਜਿਹੜੇ ਦੇਖਣ ਆਏ ਕਿ ਆਪਾਂ ਅਸਲ ਦੇ ਵਿੱਚ ਜਾਣਕਾਰੀ ਇਕੱਤਰ ਕਰੀਏ ਵੀ ਇੱਕ ਆਖਰਕਾਰ ਹੈ ਕੀ ਸੀ। ਆਪਾਂ ਇਸ ਪਾਸੇ ਇਸ ਬਾਰੇ ਇਹ ਕਰਨ ਜੀ, ਬੀਤੇ ਦਿਨ ਦੇ ਵਿੱਚ ਇੱਥੇ ਹੋਇਆ।
ਇਸ ਤੋਂ ਪਹਿਲਾਂ ਤਾਂ ਜੀ ਜੋ ਕੈਮੀਕਲ ਵਾਲਾ ਪਾਣੀ ਫੈਕਟਰੀਆਂ ਦਾ ਆਉਂਦਾ ਸੀਗਾ, ਉਹਦੇ ਨਾਲ ਤਕਰੀਬਨ ਦੋ ਤਿੰਨ ਸਾਲ ਪਹਿਲਾਂ ਹੋਈ ਪਈ ਹੈ ਜੀ।
ਅੱਛਾ, ਇੱਕ ਆਪਾਂ ਬੰਦਾ ਵਾਰ-ਵਾਰ ਗੱਲ ਕਰਦੇ ਹਾਂ, ਪਰ ਸਾਨੂੰ ਕਦੇ ਅੱਜ ਤੱਕ ਰਿਪੋਰਟਾਂ ਜਨਤਕ ਤਾਂ ਨਹੀਂ ਨਾ ਹੋਈਆਂ ਵੀ?
ਨਹੀਂ ਜੀ, ਨਹੀਂ।
ਵੀ ਜਦੋਂ ਪਾਣੀ ਭਰ ਕੇ ਲੈ ਕੇ ਜਾਂਦੇ, ਸੈਂਪਲਿੰਗ ਹੁੰਦੀ ਆ, ਸਾਰਾ ਕੁਝ।
ਚੌਵੀ ਚੌਵੀ ਦੋ ਪੱਚੀ ਨੂੰ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਐਸਡੀਓ ਸਾਹਿਬ ਆਏ ਸੀਗੇ ਜੀ, ਪ੍ਰੋਪਰ ਬੀਡੀਪੀਓ ਸਾਹਿਬ ਦੀ ਨਿਗਰਾਨੀ 'ਚ ਉਹਨਾਂ ਨੇ ਸੈਂਪਲ ਲਏ ਸੀਗੇ ਜੀ, ਪਰ ਹਲੇ ਤੱਕ ਉਹਨਾਂ ਨੇ ਰਿਪੋਰਟ ਜਨਤਕ ਨਹੀਂ ਕਰੀ ਹੈ ਜੀ।
ਹੂੰ। ਤਾਂ ਰਿਪੋਰਟਾਂ ਜਨਤਕ ਨਹੀਂ ਹੁੰਦੀਆਂ, ਲਗਾਤਾਰ ਅਜਿਹੀਆਂ ਚੀਜ਼ਾਂ ਸਾਹਮਣੇ ਆਉਂਦੇ ਰਹਿੰਦੀਆਂ। ਗੱਲ ਇਸ ਕਰਕੇ ਇਹ ਕਰਨ ਲੱਗਾ ਹੁਣ ਕਿਉਂਕਿ ਬੀਤੇ ਦਿਨ ਸਿੱਖਿਆ ਮੰਤਰੀ ਪੰਜਾਬ ਨੇ ਚਿੱਠੀ ਲਿਖੀ ਹੈ, ਜਿਹੜੀ ਉਹਨਾਂ ਨੇ ਜਾਰੀ ਕੀਤੀ, ਆਪਣੇ ਪੇਜ ਦੇ ਉੱਤੇ ਪਾਈ ਤੇ ਵਿਧਾਨ ਸਭਾ ਦੇ ਵਿੱਚ ਵੀ ਗੂੰਜੂਗਾ ਇਹ ਜਿਹੜਾ ਮਸਲਾ ਹੈ। ਸੁਖਵਿੰਦਰ ਸੁੱਖੂ ਸੀਐਮ ਨੇ ਜਿਹੜੇ ਹਿਮਾਚਲ ਦੇ, ਉਹਨਾਂ ਨੂੰ ਚਿੱਠੀ ਲਿਖੀ ਜਾਂਦੀ ਹੈ ਤੇ ਉਹ ਚਿੱਠੀ ਦਾ ਜਦੋਂ ਹਵਾਲਾ ਦਿੱਤਾ ਜਾਂਦਾ ਹੈ, ਇੱਕ ਪ੍ਰੈਸ ਨੋਟ ਜਾਰੀ ਹੁੰਦਾ, ਸਰਕਾਰੀ ਪ੍ਰੈਸ ਨੋਟ, ਜਿਹਦੇ ਵਿੱਚ ਆਹ ਜਾਣਕਾਰੀ ਮੈਂ ਇੱਕ ਇਹ ਸਾਂਝਾ ਤੁਹਾਨੂੰ ਤਾਂ ਕਰਨ ਲੱਗਾ ਕਿ ਇਹ ਤੋਂ ਬਾਅਦ ਆਪਾਂ ਅਗਲੀ ਗੱਲ ਕਰਾਂਗੇ। ਪ੍ਰੈਸ ਨੋਟ ਦੇ ਵਿੱਚ ਹੈ ਕਿ ਆਪਣੇ ਪੱਤਰ ਵਿੱਚ ਉਹਨਾਂ ਨੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਪੀ ਪੀ ਸੀ ਬੀ ਵੱਲੋਂ ਕੀਤੇ ਗਏ ਟੈਸਟਾਂ ਦੇ ਨਤੀਜਿਆਂ ਤੇ ਚਾਨਣਾ ਪਾਇਆ, ਜੋ ਪ੍ਰੈਸ ਨੋਟ ਦੇ ਵਿੱਚ ਲਿਖਿਆ ਹੋਊਗਾ, ਆਪਾਂ ਗੱਲ ਕਰਾਂਗੇ, ਜਿਸ ਤੋਂ ਪਤਾ ਲੱਗਦਾ ਹੈ ਕਿ ਹਿਮਾਚਲ ਪ੍ਰਦੇਸ਼ ਦੇ ਉਦਯੋਗਿਕ ਜ਼ੋਨਾਂ ਤੋਂ ਸਵਾਂ ਨਦੀ ਅਤੇ ਬਰਮਲਾ ਖੱਡ ਵਿੱਚ ਵਹਿਣ ਵਾਲੀ ਖਤਰਨਾਕ ਉਦਯੋਗਿਕ ਰਹਿੰਦ ਖੂੰਹਦ ਅੰਤ ਵਿੱਚ ਸਤਲੁਜ ਦਰਿਆ ਵਿੱਚ ਮਿਲ ਰਹੀ ਹੈ। ਉਹਨਾਂ ਨੇ ਸਥਿਤੀ ਦੀ ਗੰਭੀਰਤਾ ਨੂੰ ਉਜਾਗਰ ਕਰਦਿਆਂ ਬਰਮਲਾ ਖੱਡ ਵਿੱਚ ਵਾਪਰੀ ਘਟਨਾ ਦਾ ਹਵਾਲਾ ਦਿੱਤਾ, ਜੋ ਬਰਮਲਾ ਖੱਡ ਦੇ ਵਿੱਚ ਵਾਪਰੀ ਉਹ ਘਟਨਾ ਦਾ ਹਵਾਲਾ ਦਿੱਤਾ, ਜਿੱਥੇ ਜੂ- ਦੂਸ਼ਿਤ ਪਾਣੀ ਕਾਰਨ ਕਈ ਜੰਗਲੀ ਸੂਰ ਮਰ ਗਏ। ਉਹਨਾਂ ਇਹ ਕਿਹਾ ਕਿ ਪ੍ਰਦੂਸ਼ਣ ਨਾ ਸਿਰਫ ਸਤਲੁਜ ਦਰਿਆ ਨੂੰ ਗੰਦਾ ਕਰ ਰਿਹਾ, ਬਲਕਿ ਸਥਾਨਕ ਆਬਾਦੀ ਦੀ ਸਿਹਤ ਲਈ ਵੀ ਗੰਭੀਰ ਖਤਰਾ ਬਣਿਆ ਹੋਇਆ ਹੈ। ਹੁਣ ਇਹ ਮੁੱਦੇ ਤੇ ਗੱਲ ਮੈਂ ਤਾਂ ਕਰਨ ਲੱਗਾ ਕਿ ਇਸ ਨੋਟ ਦੇ ਵਿੱਚ ਇੱਕ ਸਰਕਾਰੀ ਪ੍ਰੈਸ ਨੋਟ ਜਾਰੀ ਹੁੰਦਾ, ਜੋ ਕਿ ਸਰਕਾਰ ਦੀ ਨਿਗਰਾਨੀ ਹੇਠ ਹੁੰਦਾ ਸਭ ਕੁਝ। ਉੱਥੇ ਹੁਣ ਸਮਝਣ ਵਾਲੀ ਗੱਲ ਇਹ ਆ ਕਿ ਇਹ ਪ੍ਰੈਸ ਨੋਟ।
ਕੀ ਸਾਡੇ ਕੋਲੇ ਉਹ ਰਿਪੋਰਟਾਂ ਆ ਗਈਆਂ ਨੇ ਵੀ ਜਿਹੜੀਆਂ ਲਗਾਤਾਰ ਅਸੀਂ ਮੰਗ ਕਰਦੇ ਰਹੇ ਹਾਂ ਕਿ ਸਾਨੂੰ ਰਿਪੋਰਟਾਂ ਦਿਓ ਵੀ ਤੁਹਾਡੀ ਜਦੋਂ ਤੁਸੀਂ ਪਾਣੀ ਸੈਂਪਲਿੰਗ ਭਰਦੇ ਹੋ ਕਿ ਪਾਣੀ ਦੇ ਵਿੱਚ ਆਖਰਕਾਰ ਕੈਮੀਕਲ ਕਿਹੜਾ ਆ ਰਿਹਾ, ਕਿ ਸੱਚਮੁੱਚ ਇਹ ਪਾਣੀ ਜ਼ਹਿਰੀਲਾ ਹੈ? ਪਰ ਲਗਾਤਾਰ ਵਾਰ-ਵਾਰ ਇਹ ਕੰਪਲੇਂਟਾਂ ਕਰਦੇ ਰਹੇ। ਆਪਾਂ ਪ੍ਰੈਸ ਕਾਨਫਰੰਸ ਵੀ ਕੀਤੀ ਵਹਿਣ ਟੀਮ ਦੇ ਵੱਲੋਂ, ਜਿਹਦੇ ਵਿੱਚ ਮੰਗ ਕੀਤੀ ਸੀ। ਆਪਾਂ ਹੁਣ ਤੁਹਾਨੂੰ ਔਨ ਰਿਕਾਰਡ ਦੱਸਦੇ ਹਾਂ ਕਿ ਆਪਾਂ ਹੁਣ ਇਹਨਾਂ ਦੇ ਉੱਤੇ ਰਿਟ ਪਾ ਰਹੇ ਹਾਂ। ਕਿਹਨਾਂ ਨੇ ਇਹਨਾਂ ਨੂੰ ਅਧਿਕਾਰ ਦਿੱਤਾ ਤੇ ਕਿਹਨਾਂ ਨੇ ਇਹਨਾਂ ਐਨ ਓ ਸੀ ਪ੍ਰੋਵਾਈਡ ਕਿਹਨੇ ਕਿਹਨੇ ਕੀਤੀ, ਕਿਹੜੇ ਕਿਹੜੇ ਉਦੋਂ ਮੰਤਰੀ ਸੰਤਰੀ ਜਾਂ ਕਿਹੜੇ ਉਦੋਂ ਐਮ ਐਲ ਏ ਸੀਗੇ ਜਾਂ ਕਿਹੜੇ ਇੱਥੇ ਜਿਹੜੇ ਸਰਕਾਰੀ ਮੁਲਾਜ਼ਮ ਸੀਗੇ, ਕਿਹੜੇ ਕਿਹੜੇ ਅਹੁਦਿਆਂ ਦੇ ਉੱਤੇ ਬੈਠੇ ਸੀ, ਕਿਹਨਾਂ ਦੀ ਕੀ ਡਿਊਟੀ ਬਣਦੀ ਸੀਗੀ, ਉਹ ਸਾਰਿਆਂ ਨੂੰ ਆਪਾਂ ਨਾਮਜ਼ਦ ਕਰਾਂਗੇ। ਉਹਦੇ ਵਿੱਚ ਜਿਹੜਾ ਇਹਨਾਂ ਦੇ ਉੱਤੇ ਜਿਹੜਾ ਆਪਾਂ ਰਿਟ ਪਾਉਣ ਜਾ ਰਹੇ ਹਾਂ। ਗੱਲ ਇੱਥੇ ਹੁਣ ਇਹ ਆ, ਜਦੋਂ ਹੁਣ ਆਪਾਂ ਇਹ ਤੋਂ ਪਹਿਲਾਂ ਫੋਨ ਕੀਤਾ, ਉਹਨਾਂ ਨੇ ਕਿਹਾ ਵੀ ਮੈਂ ਬਿਜੀ ਆ, ਤੁਸੀਂ ਡੀ ਐਫ ਓ ਨਾਲ ਗੱਲ ਕਰ ਲਓ ਜਾਂ ਜਿਹੜੇ ਜੰਗਲ ਜੰਗਲੀ ਵਿਭਾਗ ਦੇ ਅਧਿਕਾਰੀ ਉਹਨਾਂ ਨਾਲ ਗੱਲ ਕਰ ਲਓ। ਜਦੋਂ ਉਹਨਾਂ ਨਾਲ ਗੱਲ ਕੀਤੀ, ਚਲੋ ਸਾਡੀਆਂ ਤਾਂ ਕਈ ਗਲਤੀਆਂ ਫੜ ਲੈਂਦੇ ਸੀ, ਆਪਣੀ ਗਲਤੀ ਕੀ ਆ ਉਹ ਨਹੀਂ ਦੱਸਦੇ, ਉਹ ਦੱਸ ਨਹੀਂ ਪਾਏ ਵਿੱਚ। ਕਿ ਮੈਂ ਉਹਨਾਂ ਨੂੰ ਪੁੱਛਿਆ ਵੀ ਇੱਕ ਤੁਹਾਡੇ ਕੋਲੇ ਜੰਗਲੀ ਸੂਰਾਂ ਦੀ ਜਿਹੜੀ ਆ ਪੋਸਟਮਾਰਟਮ ਦੀ ਜਿਹੜੀ ਆ ਆਈ ਸੀਗੀ, ਉਹਦੀ ਰਿਪੋਰਟ ਕੀ ਆ? ਉਹ ਕਹਿੰਦੇ ਆਪਾਂ ਪੋਸਟਮਾਰਟਮ ਇੱਥੇ ਚਲੋ ਹੋ ਗਿਆ, ਉਹ ਤੋਂ ਬਾਅਦ ਜਿਹੜੇ ਇਹ ਸੈਂਪਲ ਜਾਂਦੇ ਅੱਗੇ ਜਾਂਦੇ ਦੇਹਰਾਦੂਨ ਜਾਂਦੇ ਸ਼ਾਇਦ, ਜੇ ਮੈਂ ਗਲਤ ਨਾ ਹੋਵਾਂ, ਉਹ ਤੋਂ ਬਾਅਦ ਰਿਪੋਰਟਾਂ ਆਉਂਦੀਆਂ ਨੇ ਤਾਂ ਉਹ ਰਿਪੋਰਟਾਂ ਦੇ ਵਿੱਚ ਪਤਾ ਲੱਗੂਗਾ ਕਿ ਇਹ ਸੂਰ ਮਰਨ ਦਾ ਕਾਰਨ ਕੀ ਆ। ਪਰ ਸਰਕਾਰੀ ਪ੍ਰੈਸ ਨੋਟ ਦੇ ਵਿੱਚ ਸਾਫ਼ ਲਿਖ ਦਿੱਤਾ, ਦੱਸ ਦਿੱਤਾ ਹੋਇਆ ਕਿ ਪਾਣੀ ਦੀ ਵਜ੍ਹਾ ਤੋਂ ਮਰੇ ਆ। ਤਾਂ ਕੀ ਹੁਣ ਸਰਕਾਰੀ ਅਧਿਕਾਰੀ ਪ੍ਰੈਸ ਤੋਂ ਜਾਂ ਆਮ ਲੋਕਾਂ ਤੋਂ ਚਾਹੀ ਜਾਣਕਾਰੀ ਲੁਕਾਉਂਦੇ ਹੋ ਤੁਸੀਂ? ਕਿਉਂਕਿ ਜਾਂ ਫਿਰ ਤੁਸੀਂ ਹਨੇਰੇ 'ਚ ਰੱਖ ਰਹੇ ਹੋ ਆਪਣੇ ਮੰਤਰੀਆਂ ਨੂੰ ਵੀ ਜਾਂ ਆਪਣੀ ਸਰਕਾਰ ਨੂੰ ਹਨੇਰੇ 'ਚ ਰੱਖ ਰਹੇ ਹੋ। ਗੱਲਾਂ ਦੋ ਨੇ ਇਹਦੇ ਵਿੱਚ ਵੀ ਗਲਤ ਕੌਣ ਆ, ਸਹੀ ਕੌਣ ਆ। ਕੀ ਸਰਕਾਰ ਨੂੰ ਹਨੇਰੇ 'ਚ ਰੱਖਿਆ ਜਾ ਰਿਹਾ, ਕਿ ਮੰਤਰੀ ਸਾਹਿਬ ਹਨੇਰੇ 'ਚ ਰੱਖਿਆ ਜਾ ਰਿਹਾ ਸਰਕਾਰੀ ਅਧਿਕਾਰੀਆਂ ਵੱਲੋਂ ਜਿਹੜੇ ਇਹ ਅਹੁਦਿਆਂ ਦੇ ਉੱਤੇ ਬੈਠੇ ਹੋਏ? ਅੱਜ ਤੱਕ ਕਿੰਨੀਆਂ ਸੈਂਪਲਿੰਗਾਂ ਹੋਈਆਂ, ਕਿਉਂ ਤੁਸੀਂ ਉਹਨਾਂ ਨੂੰ ਅੱਜ ਤੱਕ ਜ਼ਾਹਰ ਨਹੀਂ ਕੀਤਾ? ਕਿਉਂ ਤੁਸੀਂ ਬਾਹਰ ਨਹੀਂ ਲੈ ਕੇ ਆਏ ਰਿਪੋਰਟਾਂ? ਕਿਉਂ ਨਹੀਂ ਜਨਤਕ ਕੀਤੀਆਂ ਉਹ? ਆਖਰਕਾਰ ਚੱਲ ਕੀ ਰਿਹਾ ਇਹ? ਆਹੀ ਤਾਂ ਆਪਾਂ ਦੱਸਣ ਆਏ ਆ ਵੀ ਚੱਲ ਕੀ ਰਿਹਾ। ਤਨਖਾਹ ਤੁਸੀਂ ਕਿਤੋਂ ਲੈਂਦੇ ਹੋ? ਸਾਡਾ ਜਿਹੜਾ ਟੈਕਸ ਹੁੰਦਾ ਉਹ ਇਕੱਠਾ ਹੋ ਗਿਆ ਤਾਂ ਤੁਹਾਡੀ ਤਨਖਾਹ ਬਣਦੀ। ਤੇ ਸਾਡੇ ਕੋਲ ਇਹ ਵੀ ਹੱਕ ਹੈ ਨਹੀਂ ਵੀ ਪੁੱਛਣ ਦੇ ਤੁਹਾਨੂੰ ਪੁੱਛ ਲਈਏ ਵੀ ਤੁਸੀਂ ਸਰਕਾਰੀ ਅਫਸਰ ਲੱਗੇ ਵੀ ਆਹ ਦੱਸੋ ਭਾਈ ਕਿੱਥੋਂ ਆਇਆ ਇਹ ਪਾਣੀ, ਇਹ ਪਾਣੀ ਦਾ ਦੱਸੋ ਵੀ ਪਾਣੀ ਦੇ ਵਿੱਚ ਕੈਮੀਕਲ ਕਿਹੜਾ ਮਿਕਸ ਹੋਇਆ ਵਾ, ਜਿਹਦਾ ਸਰਕਾਰੀ ਪ੍ਰੈਸ ਨੋਟ ਦੇ ਵਿੱਚ ਬਿਲਕੁਲ ਸਾਫ਼ ਲਿਖ ਦਿੱਤਾ ਵੀ ਇਹ ਪਾਣੀ ਦੇ ਨਾਲ ਹੀ ਸੂਰ ਮਰੇ। ਪਰ ਹੁਣ ਜਾਣਕਾਰੀ ਰੱਖੀ ਕਿਹਨੇ, ਲਕੋਈ ਕਿਹਨੇ ਆ? ਕਿਉਂਕਿ ਸਰਕਾਰੀ ਪ੍ਰੈਸ ਨੋਟ ਆਏ ਤਾਂ ਜਾਰੀ ਨਹੀਂ ਹੋ ਸਕਦਾ ਵੀ ਆਪਦੀ ਮਰਜ਼ੀ ਨਾਲ ਜੋ ਦਿਲ ਕਰਦਾ ਲਿਖ ਤੋ। ਸਰਕਾਰੀ ਲਿਖਤਾ ਉਹ ਉਹ ਸਰਕਾਰੀ ਡਾਕੂਮੈਂਟ ਹੈ, ਆਏਂ ਥੋੜ੍ਹਾ ਹੁੰਦਾ। ਤੁਸੀਂ ਫਿਰ ਆਮ ਜਨਤਾ ਤੋਂ ਕਿ ਜਨਤਾ ਤੋਂ ਜਦੋਂ ਤੁਹਾਨੂੰ ਸਵਾਲ ਪੁੱਛਦੇ ਹੋ ਕਿਉਂ ਨਹੀਂ ਦੱਸਦੇ ਤੁਸੀਂ ਬਈ? ਤੁਸੀਂ ਇੱਥੇ ਸਭ ਨੂੰ ਹਨੇਰੇ 'ਚ ਰੱਖਿਆ ਜਾ ਰਿਹਾ ਤੁਹਾਡੇ ਵੱਲੋਂ। ਇਹ ਆ ਵੀ ਆਖਰਕਾਰ 'ਚ ਸੱਚ ਝੂਠ ਕੀ ਹੈ, ਇਹ ਦੋ ਲਾਈਨਾਂ ਦਾ ਵਿੱਚ ਫਰਕ ਕੱਢ ਲਿਓ, ਪੁੱਛ ਲਿਓ।
ਜੇ ਅਫਸਰ ਤੁਹਾਨੂੰ ਗਲਤ ਜਾਣਕਾਰੀ ਦੇ ਰਿਹਾ ਤਾਂ ਮਤਲਬ ਤੁਹਾਡੀ ਸਰਕਾਰ ਦੇ ਵਿੱਚ ਅੜਿੱਕਾ ਦਾ ਇਹ ਬਣੇ ਬੈਠੇ ਜਿਹੜੇ ਅਫਸਰ।
ਅਸਲ 'ਚ ਅਫਸਰਸ਼ਾਹੀ ਦਾ ਹੀ ਬੇੜਾ ਬੈਠਾ ਹੋਇਆ ਜੀ, ਉਹੀ ਸਰਕਾਰ ਨੂੰ ਸਹੀ ਕੰਮ ਨਹੀਂ ਕਰਨ ਦੇ ਰਹੇ। ਅਫਸਰਸ਼ਾਹੀ ਪੂਰੀ ਕਰਪਟ ਹੈ, ਸਰਕਾਰ ਨੂੰ ਕੰਮ ਨਹੀਂ ਕਰਨ ਦੇ ਰਹੀ ਉਹ।
ਨਹੀਂ ਦੇਖੋ, ਇੱਕ ਪ੍ਰੈਸ ਨੋਟ ਜਾਰੀ ਹੁੰਦਾ।
ਮੈਂ ਐਸਡੀਓ ਪ੍ਰਦੂਸ਼ਣ ਕੰਟਰੋਲ ਬੋਰਡ ਨੂੰ ਫੋਨ ਕੀਤਾ ਸੀ, ਉਹ ਕਹਿੰਦੇ ਮੈਂ ਮੀਟਿੰਗ 'ਚ ਰਿਪੋਰਟ ਦੱਸ ਨਹੀਂ ਸਕਦਾ, ਤੁਸੀਂ ਬਾਅਦ 'ਚ ਕਾਲ ਕਰਿਓ।
ਹੂੰ
ਇਹ ਅਫਸਰਸ਼ਾਹੀ ਸਰਕਾਰ ਨੂੰ ਕੰਮ ਨਹੀਂ ਕਰਨ ਦੇ ਰਹੀ ਜੀ।
ਹੂੰ
ਸਰਕਾਰ ਆਪਣਾ ਅਗਰ ਸਹੀ ਕੰਮ ਵੀ ਕਰਨਾ ਚਾਹੁੰਦੀ ਹੈ, ਉਹ ਵੀ ਨਹੀਂ ਸਰਕਾਰ ਨੂੰ ਕਰਨ ਦੇ ਰਹੇ।
ਸਰਕਾਰ ਨੇ ਤਾਂ ਕਰੇ ਦਿੱਤਾ ਜੀ, ਉਹਨਾਂ ਦਾ ਪ੍ਰੈਸ ਨੋਟ ਜਾਰੀ ਕਰਕੇ ਦੱਸਤਾ ਵੀ ਕਿੱਦਾਂ ਮਰੇ। ਹੁਣ ਅਫਸਰਾਂ ਨੂੰ ਇਹ ਹੈ ਵੀ ਅਫਸਰੋ ਤੁਸੀਂ ਅਫਸਰ ਹੀ ਰਹਿਣਾ, ਤੁਸੀਂ ਜਿੱਦਾਂ ਪੁਰਾਣੇ ਸਮੇਂ ਤੋਂ ਚੱਲਦਾ ਆ ਰਿਹਾ, ਹੁਣ ਡਿਜੀਟਲ ਯੁੱਗ ਆ ਗਿਆ, ਹੁਣ ਪੁੱਛਦੇ ਆ ਲੋਕੀ ਸਵਾਲ ਤੁਹਾਨੂੰ, ਹੁਣ ਤੁਹਾਨੂੰ ਦੱਸਣਾ ਪੈਣਾ। ਹੁਣ ਆਪਾਂ ਤੁਹਾਨੂੰ ਪੁੱਛਣਾ ਇਹ, ਆਪਾਂ ਇਹ ਤੁਹਾਡੇ ਤੋਂ ਜਾਣਕਾਰੀ ਲੈਣੀ ਹੈ ਵੀ ਤੁਸੀਂ ਆਮ ਜਨਤਾ ਨੂੰ ਕਿਉਂ ਨਹੀਂ ਦੱਸਦੇ? ਪ੍ਰੈਸ ਨੋਟ ਐਂ ਤਾਂ ਨਹੀਂ ਜਾਰੀ ਹੋ ਜਾਂਦੇ ਬਿਨਾਂ ਦੇਖੇ ਅੱਖਾਂ ਬੰਦ ਕਰਕੇ। ਆਹ ਇਲਾਕਾ ਦਿਖਾ ਦਿਓ ਘੁਮਾ ਕੇ ਇੱਕ ਵਾਰ, ਕਿੱਡਾ ਵਧੀਆ ਹਰਿਆ ਭਰਿਆ ਇਲਾਕਾ ਹੈ, ਕਿੰਨਾ ਸੋਹਣਾ ਇਲਾਕਾ ਹੈ। ਇਹ ਇਲਾਕੇ ਦੇ ਵਿੱਚ ਜਦੋਂ ਅਜੀਬ ਜਿਹੜੇ ਜੰਤੂ ਮਰੇ ਦੇਖੇ ਇਹਨਾਂ ਨੇ ਲੋਕਾਂ ਨੇ, ਤਾਂ ਉਹਨਾਂ ਦੇ ਉੱਤੇ ਕੀ ਬੀਤ ਰਹੀ ਸੀਗੀ? ਕਿਉਂਕਿ ਇਹਨਾਂ ਲੋਕਾਂ ਦੇ ਆਲੇ ਦੁਆਲੇ ਮੈਂ ਤੁਹਾਨੂੰ ਦਿਖਾਵਾਂ, ਰਿਹਾਇਸ਼ੀ ਏਰੀਆ ਦਿਖਾਇਓ ਮਾੜਾ ਜਿਹਾ ਉੱਪਰ ਜੀ, ਇਹ ਪੂਰਾ ਰਿਹਾਇਸ਼ੀ ਏਰੀਆ ਹੈ, ਇੱਥੇ ਲੋਕ ਰਹਿ ਰਹੇ ਨੇ। ਜਦੋਂ ਜੇ ਜੀਵ ਖਤਰੇ ਦੇ ਵਿੱਚ ਹੈ, ਜੰਗਲੀ ਜੀਵਾਂ ਦੀ ਜਾਨ ਖਤਰੇ 'ਚ ਹੈ, ਤਾਂ ਫਿਰ ਜਿਹੜੇ ਲੋਕ ਨੇ ਰਹਿੰਦੇ ਇੱਥੇ ਉਹਨਾਂ ਦੀ ਕੀ ਜਾਨ ਸੁਰੱਖਿਅਤ ਹੈ? ਡਰ ਦੇ ਮਾਹੌਲ ਦੇ ਵਿੱਚ ਨੇ ਇਹ ਲੋਕ। ਹੁਣ ਫਿਰ ਸਾਰ ਲੈਵੇ ਕੌਣ ਇਹਦੀ? ਕਿਉਂਕਿ ਜਦ ਹੋਰ ਹੁੰਦੀ ਵੀ ਹਜੇ ਦੱਸ ਰਹੇ ਆ, ਕਰ ਰਹੇ ਆ, ਜੋ ਪੁਰਾਣਾ ਇਹਦਾ ਸਿਸਟਮ ਚੱਲਿਆ ਆ ਰਿਹਾ, ਕਰ ਰਹੇ ਆ, ਦੱਸ ਰਹੇ ਆ, ਦੋ ਦਿਨ ਲੰਘੇ, ਤਿੰਨ ਦਿਨ ਲੰਘੇ, ਮੁੜ ਕੇ ਕਿਹਨੇ ਨੇ ਪੁੱਛਣਾ? ਚੱਲ ਰਹੇ ਆ, ਕਰ ਰਹੇ ਆ, ਇਹ ਕੋਈ ਗੱਲ ਹੋਈ ਵੀ ਕਰ ਰਹੇ ਆ, ਚੱਲ ਰਹੇ ਆ? ਪ੍ਰੈਸ ਨੋਟ ਜਾਰੀ ਹੁੰਦਾ, ਉਹਦੇ ਵਿੱਚ ਸਾਫ਼ ਲਿਖਿਆ ਹੋਇਆ।
ਕਰਨ ਜੀ, ਕਿੰਨਾ ਟਾਈਮ ਹੋ ਗਿਆ ਆਪਣਾ ਜਿਹੜਾ ਇਹ ਸੂਰਾਂ ਦੇ ਜਿਹੜੀਆਂ ਡੈਡ?
ਸੂਰ ਸਰ ਪਿਛਲੇ ਸ਼ੁੱਕਰਵਾਰ ਹੋਏ ਸੀਗੇ ਜੀ, ਮਰੇ ਸੀਗੇ, ਵਿਭਾਗ ਚੱਕ ਕੇ ਲੈ ਗਿਆ, ਉਹਨਾਂ ਨੇ ਸੋਮਵਾਰ ਪੋਸਟਮਾਰਟਮ ਕਰਵਾਇਆ ਉਹਦਾ, ਦੁਬਾਰੇ ਰੋਪੜ ਤੋਂ ਲਿਆ ਕੇ ਤਿੰਨ ਦਿਨ ਉਹ ਰੋਪੜ ਹੀ ਰੱਖ ਰੱਖੇ ਜੀ।
ਨੌ ਦਿਨ ਹੋ ਗਏ ਫਿਰ।
ਜਿਹੜੇ ਫਿਰ ਦੂਜੇ ਦਿਨ ਲੈ ਕੇ ਗਏ ਆ ਜੀ, ਉਹ ਵੀ ਰੋਪੜ ਲੈ ਗਏ, ਉਹਨਾਂ ਦਾ ਵੀ ਦੁਬਾਰੇ ਨੰਗਲ ਲਿਆ ਕੇ ਪੋਸਟਮਾਰਟਮ ਕਰਾਇਆ। ਸਭ ਤੋਂ ਵੱਡੀ ਗੱਲ ਇਹ ਹੈ ਵੀ ਜਦੋਂ ਪੋਸਟਮਾਰਟਮ ਨੰਗਲ ਦੇ ਵਿੱਚ ਹੋ ਸਕਦਾ ਹੈ ਤਾਂ ਉਹ ਰੋਪੜ ਕਿਉਂ ਲੈ ਕੇ ਜਾ ਰਹੇ ਆ ਉਹਨਾਂ ਨੂੰ?
ਹੂੰ
ਜਾਂ ਵਿੱਚੋਂ ਕੁਝ ਛੁਪਾਉਣਾ ਚਾਹੁੰਦੇ ਆ?
ਅਭੀ ਜੀ, ਇਹਦੇ ਵਿੱਚ ਹੋਰ ਵੀ ਹੈਗੀਆਂ ਗੱਲਾਂ। ਹੁਣ ਅੱਠ ਨੌ ਦਿਨ ਹੋ ਗਏ, ਕੋਈ ਰਿਪੋਰਟ ਨਹੀਂ ਆਈ, ਜਨਤਕ ਨਹੀਂ ਹੋਈ। ਇਹ ਤੋਂ ਪਹਿਲਾਂ ਕਹਿੰਦੇ ਕੋਈ ਹੋਰ
ਸਾਂਭਰ
ਰਿਪੋਰਟਾਂ ਸਾਂਭਰ
ਸਵਾਂਬਰ ਮਰੇ ਸੀ, ਸਾਂਭਰਾਂ ਨੂੰ ਕਹਿੰਦੇ ਜਦੋਂ ਬਾਲ ਤਾਂ ਸ਼ੇਪਟੀਆਂ ਨਾਲ ਲਾਏ ਗਏ ਸੀ ਉਦੋਂ, ਉਹਨਾਂ ਦੇ ਵੀਡੀਓ ਵੀਡੀਓ ਵੀ ਬੜੀਆਂ ਬੜੀਆਂ ਸੀਗੀਆਂ।
ਜੰਗਲੀ ਜਾਨਵਰ ਸੀ ਸਾਂਭਰ।
ਵੀ ਤੁਹਾਡੇ ਯਾਰ ਤੁਸੀਂ ਕਿਹੋ ਜਿਹੇ ਅਧਿਕਾਰੀ ਆ, ਕਿਹੋ ਜਿਹੇ ਤੁਸੀਂ ਅਫਸਰਸ਼ਾਹੀ ਆ ਤੁਹਾਡੀ, ਤੇ ਤੁਸੀਂ ਪੋਸਟਮਾਰਟਮ ਕਰਦੇ ਆ ਨਹੀਂ ਕਰਦੇ? ਭਰਾਵਾ, ਜਦੋਂ ਤੱਕ ਰਿਪੋਰਟ ਨਹੀਂ ਦੱਸਦੇ, ਪਤਾ ਕੀ ਲੱਗੇ ਵੀ ਤੁਸੀਂ ਕਰਦੇ ਕੀ ਹੈ?
ਮਸਤ ਮਤਲਬ ਅੱਜ ਤੱਕ
ਅੱਜ ਤੱਕ ਕਦੇ ਤੁਸੀਂ ਪੱਤਰਕਾਰ ਹੈ, ਤੁਸੀਂ ਕਦੇ ਰਿਪੋਰਟ ਦੇਖੀ ਜਾਰੀ ਹੋਈ?
ਨਾ, ਕਦੀ ਵੀ ਨਹੀਂ।
ਕਰਦੇ ਹੀ ਨਹੀਂ ਜੀ, ਰਿਪੋਰਟ ਦੱਸਦੇ ਹੀ ਨਹੀਂ ਕਿਸੇ ਨੂੰ ਵੀ। ਮੈਂ ਤੁਹਾਨੂੰ ਸਾਫ਼ ਐਗਜ਼ਾਮਪਲ ਦੇਤੀ, ਮੈਂ ਐਸਡੀਓ ਪ੍ਰਦੂਸ਼ਣ ਕੰਟਰੋਲ ਬੋਰਡ ਨੂੰ ਖੁਦ ਫੋਨ ਕਰਿਆ ਸੀ ਕਿ ਸਰ ਜਿਹੜੇ ਪਾਣੀ ਦੇ ਸੈਂਪਲ ਹੋਏ ਆ ਉਹਦੀ ਰਿਪੋਰਟ ਬਾਰੇ ਦੱਸੋ ਕੁਛ।
ਮਤਲਬ ਕੋਈ
ਕਹਿੰਦੇ ਵੀ ਮੈਂ ਬਿਜ਼ੀ ਹਾਂ, ਮੀਟਿੰਗ 'ਚ ਹੈ, ਬਾਅਦ 'ਚ ਕਾਲ ਕਰਿਓ। ਉਹਨਾਂ ਨੇ ਦੁਬਾਰੇ ਫੋਨ ਨਹੀਂ ਚੱਕਿਆ।
ਆਹ ਜੀ ਇਹਦੇ ਹਾਲਾਤ।
ਮਤਲਬ ਸਿੱਧੇ ਤੌਰ ਤੇ ਕਹਿ ਸਕਦੇ ਜਿਹੜੀ ਸਰਕਾਰੀ ਇਹ ਜਿਹੜੀ ਸਰਕਾਰੀ ਸਿਉਂਕ ਹੈ ਭਗਵੰਤ ਮਾਨ।
ਅਫਸਰਸ਼ਾਹੀ ਦਾ ਬੇੜਾ ਕਰਕੇ ਜੀ।
ਬਿਲਕੁਲ ਜੀ, ਬਿਲਕੁਲ।
ਨਹੀਂ, ਜੇ ਉਹ ਹੁਣ ਜਦੋਂ ਅਭੀ ਜੀ ਗੱਲ ਇਹ ਆ ਵੀ ਜੇ ਸਾਡੀ ਆਪਣੇ ਅਫਸਰਾਂ ਤੇ ਕੰਟਰੋਲ ਨਹੀਂ ਹੈਗਾ, ਫਿਰ ਆਪਾਂ ਲੋਕਾਂ ਨੂੰ ਕਿਵੇਂ ਕਰਾਂਗੇ?
ਵੀ ਚਰਚਾ ਆਮ, ਅਫਸਰ ਸਾਰੇ ਮਾੜੇ ਨਹੀਂ, ਚਰਚਾ ਇਹ ਵੀ ਆਮ ਹੁੰਦੀ ਹੈ ਵੀ ਜਿਨ੍ਹਾਂ ਦੇ ਮੂੰਹ ਨੂੰ ਖੂਨ ਲੱਗ ਗਿਆ ਵਾ ਉਹ ਕਿੱਦਾਂ ਹਟਣਾ।
ਹੁਣ ਗੱਲ ਇਹ ਹੈ ਨਾ ਜੀ, ਹੂੰ ਤੇ ਹੁਣ ਜਦੋਂ
ਬਿਲਕੁਲ ਜੀ, ਬਿਲਕੁਲ।
ਅਫਸਰ ਚੰਗੇ ਵੀ ਬਹੁਤ ਹੈ, ਇਹ ਨਹੀਂ ਗੱਲ।
ਜਿਸ ਤਰ੍ਹਾਂ ਪਾਲਾ ਜਿਹਦਾ ਪੀਲਾ ਪੰਜਾ ਚੱਲ ਰਿਹਾ ਹੁੰਦਾ, ਫਿਰ ਹੁਣ ਜਿਹੜੇ ਅਫਸਰਸ਼ਾਹੀ ਆ ਕੁਝ ਕਰਦੀ, ਤੁਹਾਨੂੰ ਹਨੇਰੇ 'ਚ ਰੱਖ ਰਹੀ, ਨਹੀਂ ਦੱਸ ਰਹੀ, ਤੁਸੀਂ ਉਹਨਾਂ ਦੇ ਉੱਤੇ ਕੀ ਕਾਰਵਾਈ ਕਰੋਗੇ?
ਹਾਂ ਹਾਂ
ਹੁਣ ਆਪਾਂ ਦੇਖਾਂਗੇ ਆਉਣ ਵਾਲੇ ਸਮੇਂ 'ਚ। ਆਹ ਲੋਕਾਂ ਦੀ ਜ਼ਿੰਦਗੀ ਨਾਲ ਕਿਉਂ ਖੇਡ ਰਹੇ ਤੁਸੀਂ? ਜੋ ਇੰਡਸਟਰੀ, ਮੈਂ ਇੱਕ ਇੱਕ ਲਾਸਟ ਗੱਲ ਸਾਫ਼ ਕਰਦਾ, ਜੋ ਇੰਡਸਟਰੀ ਹੈ ਤੁਹਾਡੇ ਸਿਰ ਤੇ ਲਾਤੀ ਹੋਈ, ਪੰਜਾਬ ਦੇ ਸਿਰ ਦੇ ਉੱਤੇ, ਜੋ ਇਹਦਾ ਵੇਸਟ ਗੰਦਾ ਪਾਣੀ ਇਹਦਾ, ਅਸੀਂ ਤਾਂ ਚਲੋ ਰੌਲਾ ਪਾਉਂਦੇ ਸੀਗੇ, ਹੁਣ ਤਾਂ ਸਰਕਾਰੀ ਪ੍ਰੈਸ ਨੋਟ ਵੀ ਦੱਸ ਰਹੇ ਕਿੱਦਾਂ ਵੀ ਜੋ ਰਹਿੰਦ ਖੂੰਹਦ ਗੰਦ ਇਹਨਾਂ ਦਾ ਸਿੱਧਾ ਆ ਕੇ ਸਾਡੇ ਪਾਣੀ 'ਚ ਡਿੱਗ ਰਿਹਾ।
ਚਾਹੇ ਤੁਸੀਂ ਨਾਲਾਗੜ੍ਹ ਬੱਤੀ ਲਾ ਲਓ ਜੀ।
ਉਹ ਉਹ ਦੱਸ ਰਹੇ ਉਹ ਦੱਸ ਰਹੇ ਜਿੰਨਾ ਵੀ ਸਾਡਾ ਇਹ ਬਾਰਡਰ ਏਰੀਆ ਹੈ ਪੰਜਾਬ ਦਾ, ਹਿਮਾਚਲ ਨੇ ਸਾਰੀ ਫੈਕਟਰੀ ਸਾਡੇ ਸਿਰ ਦੇ ਉੱਤੇ ਲਾਈ ਹੋਈ, ਉਹਨਾਂ ਦੇ ਜੋ ਪਲੂਟ ਪੋਲੂਟਡ ਚੀਜ਼ਾਂ ਸਾਰੀਆਂ ਸਾਨੂੰ ਆਉਂਦੀਆਂ ਤੇ ਸਾਡੇ ਵਾਤਾਵਰਨ ਵੀ ਦੂਸ਼ਿਤ ਹੋ ਰਿਹਾ, ਪਾਣੀ ਵੀ ਦੂਸ਼ਿਤ ਹੋ ਰਿਹਾ। ਤੇ ਦੂਜੀ ਗੱਲ, ਜਦੋਂ ਆਪਾਂ ਜੇ ਕਿਤੇ ਉੱਧਰ ਜਾਣਾ ਤਾਂ ਸਾਨੂੰ ਟੈਕਸ ਦੇ ਕੇ ਜਾਣਾ ਪੈਂਦਾ।
ਬਿਲਕੁਲ ਬਿਲਕੁਲ
ਸਾਡਾ ਸਰਕਾਰ, ਮੈਂ ਤੁਹਾਨੂੰ ਇਹ ਵੀ ਬੇਨਤੀ ਕਰਦਾ, ਰੈਵਨਿਊ ਇਕੱਠਾ ਕਰਨਾ ਤਾਂ ਲਾਓ ਟੈਕਸ ਆਪਣੇ ਵੀ ਤੁਸੀਂ, ਜਦੋਂ ਉਹ ਆਉਂਦੇ ਸਾਡੇ ਪੰਜਾਬ 'ਚ ਉਹਨਾਂ ਤੋਂ ਵੀ ਟੈਕਸ ਲਓ। ਤੇ ਹੁਣ ਤੁਹਾਨੂੰ ਲਾਸਟ ਗੱਲ ਇਹ ਦੱਸਣ ਲੱਗਾ ਵੀ ਆਪਾਂ ਰਿਟ ਪਾਉਣ ਜਾ ਰਹੇ ਹਾਂ ਬਹੁਤ ਜਲਦ, ਕਿਉਂਕਿ ਆਪਾਂ ਨੋਟਿਸ ਕਢਾ ਚੁੱਕੇ ਹਾਂ ਇਹਨਾਂ ਨੂੰ। ਹੁਣ ਜਿਹੜੇ ਜਿਹੜੇ ਅਧਿਕਾਰੀਆਂ ਨੇ ਇਹਨਾਂ ਨੂੰ ਐਨਓਸੀ ਦਿੱਤੀਆਂ ਸੀ, ਜਿਹੜੇ ਜਿਹੜੇ ਅਧਿਕਾਰੀ ਇਨਵੋਲਵ ਸੀਗੇ, ਅੱਜ ਤੱਕ ਸੈਂਪਲਿੰਗ ਕਿਹਨੇ ਕਿਹਨੇ ਕੀਤੀ, ਸਾਰੇ ਵਿੱਚ ਲੈਣੇ ਆਪਾਂ ਵੀ ਸੈਂਪਲਿੰਗ ਦੀ ਰਿਪੋਰਟ ਜਾਰੀ ਕਿਉਂ ਨਹੀਂ ਕੀਤੀ, ਦੱਸਿਆ ਕਿਉਂ ਨਹੀਂ। ਠੀਕ ਹੈ, ਆਪਾਂ ਉਹ ਤੋਂ ਬਾਅਦ ਜਿਹੜੀ ਅਗਲੀ ਗੱਲ ਕਾਰਵਾਈ ਉਹ ਤੁਹਾਡੇ ਸਾਂਝੀ ਕਰਾਂਗੇ। ਸਤਿ ਸ਼੍ਰੀ ਅਕਾਲ
ਜੀ।
ਵੈਨ ਟੀਮ ਇੱਕ ਸੁਪਨਾ ਲੈ ਕੇ ਤੁਰੀ ਸੀ ਕਿ ਆਪਾਂ ਪੰਜਾਬ ਦੇ ਪਾਣੀ ਜਿਹੜੇ ਨੇ ਸਾਫ਼ ਕਰਾਉਣੇ ਨੇ, ਪੰਜਾਬ ਦੇ ਪਾਣੀ ਕਿਸ ਤਰ੍ਹਾਂ ਦੂਸ਼ਿਤ ਹੋ ਰਹੇ ਨੇ, ਉਹ ਸਾਰੀਆਂ ਚੀਜ਼ਾਂ ਤਮਾਮ ਚੀਜ਼ਾਂ ਨੂੰ ਲੈ ਕੇ ਵਹਿਣ ਟੀਮ ਜਿਹੜੀ ਤੁਰੀ ਸੀ, ਜਿਹਦਾ ਆਗਾਜ਼ ਸ਼੍ਰੀ ਅਨੰਦਪੁਰ ਸਾਹਿਬ ਤੋਂ ਕੀਤਾ ਸੀ। ਆਪਾਂ ਅੱਜ ਬਰਮਲੇ ਦੇ ਬਿਲਕੁਲ ਨੇੜੇ ਤਲਵਾੜੇ ਪਿੰਡ ਦੇ ਵਿੱਚ ਖੜ੍ਹੇ ਹਾਂ, ਜਿੱਥੇ ਬੀਤੇ ਦਿਨੀ ਕੁਝ ਕੁ ਜਿਹੜੇ ਜੰਗਲੀ ਜੀਵ ਨੇ, ਜਿਸ ਤਰ੍ਹਾਂ ਕਹਿ ਸਕਦੇ ਸੂਰਾਂ ਦੀਆਂ ਇੱਕ ਅੱਧਾ ਦਰਜਨ ਤੋਂ ਜ਼ਿਆਦਾ ਜਿਹੜੀਆਂ ਇੱਥੇ ਡੈੱਡ ਬੋਡੀਆਂ ਮਿਲੀਆਂ ਸੀ। ਅਲੱਗ-ਅਲੱਗ ਸਮੇਂ ਹਰ ਦਿਨ ਕੋਈ ਨਾ ਕੋਈ ਡੈੱਡ ਬੋਡੀ ਜਿਹੜੀ ਮਿਲ ਜਾਂਦੀ ਹੈ। ਉਹਦੇ ਸੰਬੰਧ ਵਿੱਚ ਆਪਾਂ ਫਿਰ ਵੈਨ ਟੀਮ ਦੇ ਵੱਲੋਂ ਇੱਥੇ ਆਪਾਂ ਜਿਹੜੇ ਦੇਖਣ ਆਏ ਕਿ ਆਪਾਂ ਅਸਲ ਦੇ ਵਿੱਚ ਜਾਣਕਾਰੀ ਇਕੱਤਰ ਕਰੀਏ ਵੀ ਇੱਕ ਆਖਰਕਾਰ ਹੈ ਕੀ ਸੀ। ਜਾਂ ਆਪਾਂ ਇਸ ਪਾਸੇ ਆਈਏ, ਜੇਕਰ ਕਰਨ ਜੀ ਸਾਡੇ ਨਾਲ ਨੇ, ਜਿਨ੍ਹਾਂ ਨੇ ਸਾਡੇ ਨਾਲ ਸ਼ੁਰੂ ਤੋਂ ਸਾਡਾ ਜਿਹੜਾ ਸਾਥ ਦੇ ਰਹੇ ਨੇ, ਸਾਨੂੰ ਦੱਸ ਰਹੇ ਨੇ ਇਸ ਬਾਰੇ। ਕਰਨ ਜੀ, ਬੀਤੇ ਦਿਨ ਦੇ ਵਿੱਚ ਸਾਨੂੰ ਫੇਰ ਜਦੋਂ ਤੁਸੀਂ ਤੁਹਾਡਾ ਫੋਨ ਆਇਆ ਪਤਾ ਲੱਗਿਆ ਵੀ ਸੂਰ ਇੱਥੇ ਮਰੇ ਸੀਗੇ। ਇਸ ਤੋਂ ਪਹਿਲਾਂ ਵੀ ਇਹੋ ਜਿਹਾ ਸਭ ਕੁਝ ਹੁੰਦਾ ਰਿਹਾ ਇੱਥੇ ਜਾਂ ਪਹਿਲੀ ਵਾਰ ਇੱਦਾਂ ਹੋਇਆ?
ਹਾਂਜੀ ਸਰ। ਇਸ ਤੋਂ ਪਹਿਲਾਂ ਤਾਂ ਜੀ ਜੋ ਕੈਮੀਕਲ ਵਾਲਾ ਪਾਣੀ ਫੈਕਟਰੀਆਂ ਦਾ ਆਉਂਦਾ ਸੀਗਾ, ਉਹਦੇ ਨਾਲ ਤਕਰੀਬਨ ਦੋ ਤਿੰਨ ਸਾਲ ਪਹਿਲਾਂ ਪਿੰਡ ਦੀਆਂ ਕੁਝ ਮੱਝਾਂ ਮਰੀਆਂ ਸੀਗੀਆਂ ਲੋਕਾਂ ਦੀਆਂ।
ਹੂੰ
ਤੇ ਅੱਜ ਦੀ ਡੇਟ 'ਚ ਵੀ ਜਿਹੜਾ ਜਾਨਵਰ ਪਾਣੀ ਪੀ ਰਿਹਾ ਹੈ ਜਾਂ ਉਸ ਖੱਡ ਦੇ ਏਰੀਏ 'ਚ ਘੁੰਮ ਰਿਹਾ, ਉਹਦੇ ਖੁਰ ਗਲ ਰਹੇ ਹੈ।
ਹੂੰ ਅੱਛਾ, ਇੱਕ ਆਪਾਂ ਬੰਦਾ ਵਾਰ-ਵਾਰ ਗੱਲ ਕਰਦੇ ਹਾਂ, ਪਰ ਸਾਨੂੰ ਕਦੇ ਅੱਜ ਤੱਕ ਰਿਪੋਰਟਾਂ ਜਨਤਕ ਤਾਂ ਨਹੀਂ ਨਾ ਹੋਈਆਂ ਵੀ ਵੀ ਹੂੰ
ਬਹੁਤ ਬੁਰੀ ਕੰਡੀਸ਼ਨ ਹੋਈ ਪਈ ਹੈ ਜੀ। ਹਾਂਜੀ। ਨਹੀਂ ਜੀ ਨਹੀਂ, ਐਸਡੀਓ ਸਾਹਿਬ ਆਏ ਸੀਗੇ ਜੀ, ਪ੍ਰੋਪਰ ਬੀਡੀਪੀਓ ਸਾਹਿਬ ਦੀ ਨਿਗਰਾਨੀ 'ਚ ਉਹਨਾਂ ਨੇ ਸੈਂਪਲ ਲਏ ਸੀਗੇ ਜੀ, ਪਰ ਹਾਲੇ ਤੱਕ ਉਹਨਾਂ ਨੇ ਰਿਪੋਰਟ ਜਨਤਕ ਨਹੀਂ ਕਰੀ ਹੈ ਜੀ।
ਤਾਂ ਰਿਪੋਰਟਾਂ ਜਨਤਕ ਨਹੀਂ ਹੁੰਦੀਆਂ, ਲਗਾਤਾਰ ਅਜਿਹੀਆਂ ਚੀਜ਼ਾਂ ਸਾਹਮਣੇ ਆਉਂਦੇ ਰਹਿੰਦੀਆਂ। ਗੱਲ ਇਸ ਕਰਕੇ ਇਹ ਕਰਨ ਲੱਗਾ ਹੁਣ ਕਿਉਂਕਿ ਬੀਤੇ ਦਿਨ ਸਿੱਖਿਆ ਮੰਤਰੀ ਪੰਜਾਬ ਨੇ ਚਿੱਠੀ ਲਿਖੀ ਹੈ, ਜਿਹੜੀ ਉਹਨਾਂ ਨੇ ਜਾਰੀ ਕੀਤੀ, ਆਪਣੇ ਪੇਜ ਦੇ ਉੱਤੇ ਪਾਈ ਤੇ ਵਿਧਾਨ ਸਭਾ ਦੇ ਵਿੱਚ ਵੀ ਗੂੰਜੂਗਾ ਇਹ ਜਿਹੜਾ ਮਸਲਾ ਹੈ।
ਸੁਖਵਿੰਦਰ ਸੁੱਖੂ ਸੀਐਮ ਨੇ ਜਿਹੜੇ ਹਿਮਾਚਲ ਦੇ, ਉਹਨਾਂ ਨੂੰ ਚਿੱਠੀ ਲਿਖੀ ਜਾਂਦੀ ਹੈ ਤੇ ਉਹ ਚਿੱਠੀ ਦਾ ਜਦੋਂ ਹਵਾਲਾ ਦਿੱਤਾ ਜਾਂਦਾ ਹੈ, ਇੱਕ ਪ੍ਰੈਸ ਨੋਟ ਜਾਰੀ ਹੁੰਦਾ, ਸਰਕਾਰੀ ਪ੍ਰੈਸ ਨੋਟ, ਜਿਹਦੇ ਵਿੱਚ ਆਹ ਜਾਣਕਾਰੀ ਮੈਂ ਇੱਕ ਇਹ ਸਾਂਝਾ ਤੁਹਾਨੂੰ ਤਾਂ ਕਰਨ ਲੱਗਾ ਕਿ ਇਹ ਤੋਂ ਬਾਅਦ ਆਪਾਂ ਅਗਲੀ ਗੱਲ ਕਰਾਂਗੇ। ਪ੍ਰੈਸ ਨੋਟ ਦੇ ਵਿੱਚ ਇਹ ਹੈ ਕਿ ਆਪਣੇ ਪੱਤਰ ਵਿੱਚ ਉਹਨਾਂ ਨੇ ਪੰਜਾਬ ਪ੍ਰਦੂਸ਼ਣ control board P P C B ਵੱਲੋਂ ਕੀਤੇ ਗਏ ਟੈਸਟਾਂ ਦੇ ਨਤੀਜਿਆਂ ਤੇ ਚਾਨਣਾ ਪਾਇਆ, ਜੋ ਪ੍ਰੈਸ ਨੋਟ ਦੇ ਵਿੱਚ ਲਿਖਿਆ ਹੋਊਗਾ, ਆਪਾਂ ਗੱਲ ਕਰਾਂਗੇ, ਜਿਸ ਤੋਂ ਪਤਾ ਲੱਗਦਾ ਹੈ ਕਿ ਹਿਮਾਚਲ ਪ੍ਰਦੇਸ਼ ਦੇ ਉਦਯੋਗਿਕ ਜ਼ੋਨਾਂ ਤੋਂ ਸਵਾਂ ਨਦੀ ਅਤੇ ਬਰਮਲਾ ਖੱਡ ਵਿੱਚ ਵਹਿਣ ਵਾਲੀ ਖਤਰਨਾਕ ਉਦਯੋਗਿਕ ਰਹਿੰਦ ਖੂੰਹਦ ਅੰਤ ਵਿੱਚ ਸਤਲੁਜ ਦਰਿਆ ਵਿੱਚ ਮਿਲ ਰਹੀ ਹੈ। ਉਹਨਾਂ ਨੇ ਸਥਿਤੀ ਦੀ ਗੰਭੀਰਤਾ ਨੂੰ ਉਜਾਗਰ ਕਰਦਿਆਂ ਬਰਮਲਾ ਖੱਡ ਵਿੱਚ ਵਾਪਰੀ ਘਟਨਾ ਦਾ ਹਵਾਲਾ ਦਿੱਤਾ, ਜੋ ਬਰਮਲਾ ਖੱਡ ਦੇ ਵਿੱਚ ਵਾਪਰੀ ਉਹ ਘਟਨਾ ਦਾ ਹਵਾਲਾ ਦਿੱਤਾ ਜਿੱਥੇ ਦੂਸ਼ਿਤ ਪਾਣੀ ਕਾਰਨ ਕਈ ਜੰਗਲੀ ਸੂਰ ਮਰ ਗਏ। ਉਹਨਾਂ ਇਹ ਕਿਹਾ ਕਿ ਪ੍ਰਦੂਸ਼ਣ ਨਾ ਸਿਰਫ ਸਤਲੁਜ ਦਰਿਆ ਨੂੰ ਗੰਦਾ ਕਰ ਰਿਹਾ, ਬਲਕਿ ਸਥਾਨਕ ਆਬਾਦੀ ਦੀ ਸਿਹਤ ਲਈ ਵੀ ਗੰਭੀਰ ਖਤਰਾ ਬਣਿਆ ਹੋਇਆ ਹੈ। ਹੁਣ ਇਹ ਮੁੱਦੇ ਤੇ ਗੱਲ ਮੈਂ ਤਾਂ ਕਰਨ ਲੱਗਾ ਕਿ ਕਿ ਪ੍ਰੈਸ ਨੋਟ ਦੇ ਵਿੱਚ ਇੱਕ ਸਰਕਾਰੀ ਪ੍ਰੈਸ ਨੋਟ ਜਾਰੀ ਹੁੰਦਾ, ਜੋ ਕਿ ਸਰਕਾਰ ਦੀ ਨਿਗਰਾਨੀ ਹੇਠ ਹੁੰਦਾ ਸਭ ਕੁਝ। ਉੱਥੇ ਹੁਣ ਸਮਝਣ ਵਾਲੀ ਗੱਲ ਇਹ ਆ ਕਿ ਇਹ ਪ੍ਰੈਸ ਨੋਟ ਦੇ ਵਿੱਚ ਜੋ ਸੱਚਾਈ ਆ, ਉਹਦੇ ਪ੍ਰੂਫ ਕਿੱਥੋਂ ਸਾਨੂੰ ਮਿਲੇ? ਕੀ ਸਾਡੇ ਕੋਲੇ ਉਹ ਰਿਪੋਰਟਾਂ ਆ ਗਈਆਂ ਨੇ ਵੀ ਜਿਹੜੀਆਂ ਲਗਾਤਾਰ ਅਸੀਂ ਮੰਗ ਕਰਦੇ ਰਹੇ ਹਾਂ ਕਿ ਸਾਨੂੰ ਰਿਪੋਰਟਾਂ ਦਿਓ ਵੀ ਤੁਹਾਡੀ ਜਦੋਂ ਤੁਸੀਂ ਪਾਣੀ ਸੈਂਪਲਿੰਗ ਭਰਦੇ ਹੋ ਕਿ ਪਾਣੀ ਦੇ ਵਿੱਚ ਆਖਰਕਾਰ ਕੈਮੀਕਲ ਕਿਹੜਾ ਆ ਰਿਹਾ, ਕਿ ਸੱਚਮੁੱਚ ਇਹ ਪਾਣੀ ਜ਼ਹਿਰੀਲਾ ਹੈ? ਬਸ ਲਗਾਤਾਰ ਵਾਰ-ਵਾਰ ਇਹ ਕੰਪਲੇਂਟਾਂ ਕਰਦੇ ਰਹੇ। ਆਪਾਂ ਪ੍ਰੈਸ ਕਾਨਫਰੰਸ ਵੀ ਕੀਤੀ ਵਹਿਣ ਟੀਮ ਦੇ ਵੱਲੋਂ, ਜਿਹਦੇ ਵਿੱਚ ਮੰਗ ਕੀਤੀ ਸੀ। ਆਪਾਂ ਹੁਣ ਤੁਹਾਨੂੰ ਔਨ ਰਿਕਾਰਡ ਦੱਸਦੇ ਹਾਂ ਕਿ ਆਪਾਂ ਹੁਣ ਇਹਨਾਂ ਦੇ ਉੱਤੇ ਰਿਟ ਪਾ ਰਹੇ ਹਾਂ। ਕਿਹਨਾਂ ਨੇ ਇਹਨਾਂ ਨੂੰ ਅਧਿਕਾਰ ਦਿੱਤਾ ਤੇ ਕਿਹਨਾਂ ਨੇ ਇਹਨਾਂ ਐਨ ਓ ਸੀ ਪ੍ਰੋਵਾਈਡ ਕਿਹਨੇ ਕਿਹਨੇ ਕੀਤੀ, ਕਿਹੜੇ ਕਿਹੜੇ ਉਦੋਂ ਮੰਤਰੀ ਸੀ, ਜੇ ਮੈਂ ਗਲਤ ਨਾ ਹੋਵਾਂ। ਉਹ ਤੋਂ ਬਾਅਦ ਰਿਪੋਰਟਾਂ ਆਉਂਦੀਆਂ ਨੇ ਤੇ ਉਹ ਤੋਂ ਬਾਅਦ ਰਿਪੋਰਟਾਂ ਆਉਂਦੀਆਂ ਨੇ ਤੇ ਉਹ ਰਿਪੋ- ਉਹ ਰਿਪੋਰਟਾਂ ਦੇ ਵਿੱਚ ਪਤਾ ਲੱਗੂਗਾ ਕਿ ਇਹ ਸੂਰ ਮਰਨ ਦਾ ਕਾਰਨ ਕੀ ਆ। ਤੋਂ ਕਿਉਂ ਲੁਕਾਉਂਦੇ ਇਹ ਚੀਜ਼ਾਂ? ਅਫਸਰਾਂ ਨੂੰ ਮੈਂ ਸਿੱਧਾ ਪੁੱਛਣਾ ਚਾਹੁੰਦਾ ਵੀ
ਹੋਇਆ ਜੀ, ਉਹੀ ਸਰਕਾਰ ਨੂੰ ਸਹੀ ਕੰਮ ਨਹੀਂ ਕਰਨ ਦੇ ਰਹੇ। ਅਫਸਰਸ਼ਾਹੀ ਪੂਰੀ ਕਰਪਟ ਹੈ, ਸਰਕਾਰ ਨੂੰ ਕੰਮ ਨਹੀਂ ਕਰਨ ਦੇ ਰਹੀ ਉਹ।
ਨਹੀਂ ਦੇਖੋ, ਇੱਕ ਪ੍ਰੈਸ ਨੋਟ ਜਾਰੀ ਹੁੰਦਾ।
ਮੈਂ ਐਸਡੀਓ ਪ੍ਰਦੂਸ਼ਣ ਕੰਟਰੋਲ ਬੋਰਡ ਨੂੰ ਫੋਨ ਕੀਤਾ ਸੀ, ਉਹ ਕਹਿੰਦੇ ਮੈਂ ਮੀਟਿੰਗ 'ਚ ਰਿਪੋਰਟ ਦੱਸ ਨਹੀਂ ਸਕਦਾ, ਤੁਸੀਂ ਬਾਅਦ 'ਚ ਕਾਲ ਕਰਿਓ। ਇਹ ਅਫਸਰਸ਼ਾਹੀ ਸਰਕਾਰ ਨੂੰ ਕੰਮ ਨਹੀਂ ਕਰਨ ਦੇ ਰਹੀ ਜੀ।
ਹੂੰ
ਸਰਕਾਰ ਆਪਣਾ ਅਗਰ ਸਹੀ ਕੰਮ ਵੀ ਕਰਨਾ ਚਾਹੁੰਦੀ ਹੈ, ਉਹ ਵੀ ਨਹੀਂ ਸਰਕਾਰ ਨੂੰ ਕਰਨ ਦੇ ਰਹੇ।
ਸਰਕਾਰ ਨੇ ਤਾਂ ਕਰੇ ਦਿੱਤਾ ਜੀ, ਉਹਨਾਂ ਦਾ ਪ੍ਰੈਸ ਨੋਟ ਜਾਰੀ ਕਰਕੇ ਦੱਸਤਾ ਵੀ ਕਿੱਦਾਂ ਮਰੇ। ਹੁਣ ਅਫਸਰਾਂ ਨੂੰ ਇਹ ਹੈ ਵੀ ਅਫਸਰੋ, ਤੁਸੀਂ ਅਫਸਰ ਹੀ ਰਹਿਣਾ, ਤੁਸੀਂ ਜਿੱਦਾਂ ਪੁਰਾਣੇ ਸਮੇਂ ਤੋਂ ਚੱਲਦਾ ਆ ਰਿਹਾ, ਹੁਣ ਡਿਜੀਟਲ ਯੁੱਗ ਆ ਗਿਆ, ਹੁਣ ਪੁੱਛਦੇ ਆ ਲੋਕੀ ਸਵਾਲ ਤੁਹਾਨੂੰ, ਹੁਣ ਤੁਹਾਨੂੰ ਦੱਸਣਾ ਪੈਣਾ। ਹੁਣ ਆਪਾਂ ਤੁਹਾਨੂੰ ਪੁੱਛਣਾ ਇਹ, ਆਪਾਂ ਇਹ ਤੁਹਾਡੇ ਤੋਂ ਜਾਣਕਾਰੀ ਲੈਣੀ ਹੈ ਵੀ ਤੁਸੀਂ ਆਮ ਜਨਤਾ ਨੂੰ ਕਿਉਂ ਨਹੀਂ ਦੱਸਦੇ? ਪ੍ਰੈਸ ਨੋਟ ਐਂ ਤਾਂ ਨਹੀਂ ਜਾਰੀ ਹੋ ਜਾਂਦੇ ਬਿਨਾਂ ਦੇਖੇ ਅੱਖਾਂ ਬੰਦ ਕਰਕੇ। ਆਹ।
ਕਿੰਨਾ ਸੋਹਣਾ ਇਲਾਕਾ ਹੈ। ਇਹ ਇਲਾਕੇ ਦੇ ਵਿੱਚ ਜਦੋਂ ਜੀਵ ਜਿਹੜੇ ਜੰਤੂ ਮਰੇ ਦੇਖੇ ਇਹਨਾਂ ਨੇ ਲੋਕਾਂ ਨੇ, ਤਾਂ ਉਹਨਾਂ ਦੇ ਉੱਤੇ ਕੀ ਬੀਤ ਰਹੀ ਸੀਗੀ, ਕਿਉਂਕਿ ਇਹਨਾਂ ਲੋਕਾਂ ਦੇ ਆਲੇ ਦੁਆਲੇ ਮੈਂ ਤੁਹਾਨੂੰ ਦਿਖਾਵਾਂ ਰਿਹਾਇਸ਼ੀ ਏਰੀਆ ਦਿਖਾਇਓ ਮਾੜੇ ਜਿਹਾ ਉੱਪਰ ਜੀ, ਇਹ ਪੂਰਾ ਰਿਹਾਇਸ਼ੀ ਏਰੀਆ ਹੈ, ਇੱਥੇ ਲੋਕ ਰਹਿ ਰਹੇ ਨੇ। ਜਦੋਂ ਜੇ ਜੀਵ ਖਤਰੇ ਦੇ ਵਿੱਚ ਹੈ, ਜੰਗਲੀ ਜੀਵਾਂ ਦੀ ਜਾਨ ਖਤਰੇ 'ਚ ਹੈ, ਤਾਂ ਜਿਹੜੇ ਲੋਕ ਨੇ ਰਹਿੰਦੇ ਇੱਥੇ ਉਹਨਾਂ ਦੀ ਕੀ ਜਾਨ ਸੁਰੱਖਿਅਤ ਹੈ? ਡਰ ਦੇ ਮਾਹੌਲ ਦੇ ਵਿੱਚ ਨੇ ਇਹ ਲੋਕ। ਹੁਣ ਫਿਰ ਸਾਰ ਲੈਵੇ ਕੌਣ ਇਹਦੀ? ਕਿਉਂਕਿ ਜਦੋਂ ਆਪਾਂ ਸਰਕਾਰੀ ਅਧਿਕਾਰੀਆਂ ਨਾਲ ਗੱਲ ਕਰਦੇ, ਉਹਨਾਂ ਦੀ ਗੱਲਬਾਤ ਹੋਰ ਹੁੰਦੀ ਵੀ ਹਜੇ ਦੱਸ ਰਹੇ ਆ, ਕਰ ਰਹੇ ਆ, ਜੋ ਪੁਰਾਣਾ ਇਹਦਾ ਸਿਸਟਮ ਚੱਲਿਆ ਆ ਰਿਹਾ, ਕਰ ਰਹੇ ਆ, ਦੱਸ ਰਹੇ ਆ, ਦੋ ਦਿਨ ਲੰਘੇ, ਤਿੰਨ ਦਿਨ ਲੰਘੇ, ਮੁੜ ਕੇ ਕਿਹਨੇ ਪੁੱਛਣਾ, ਕਿਹਨੇ ਆਣਾ। ਉਹ ਚੀਜ਼ਾਂ ਨੂੰ ਲੈ ਕੇ ਅੱਜ ਵੀ ਅਫਸਰਸ਼ਾਹੀ ਉਸੇ ਤਰੀਕੇ ਚੱਲ ਰਹੀ ਵੀ ਮੁੜ ਕੇ ਪੁੱਛਣਾ ਕਿਹਨੇ ਹੈ, ਚੱਲ ਰਹੇ ਆ, ਕਰ ਰਹੇ ਆ। ਇਹ ਕੋਈ ਗੱਲ ਹੋਈ ਵੀ ਕਰ ਰਹੇ ਆ, ਚੱਲ ਰਹੇ ਆ? ਪ੍ਰੈਸ ਨੋਟ ਜਾਰੀ ਹੁੰਦਾ, ਉਹਦੇ ਵਿੱਚ ਸਾਫ਼ ਲਿਖਿਆ ਹੋਇਆ।
ਕਰਨ ਜੀ, ਕਿੰਨਾ ਟਾਈਮ ਹੋ ਗਿਆ ਆਪਣਾ ਜਿਹੜਾ ਇਹ ਸੂਰਾਂ ਦੇ ਜਿਹੜੀਆਂ
ਸੂਰ ਸਰ ਪਿਛਲੇ ਸ਼ੁੱਕਰਵਾਰ ਹੋਏ ਸੀਗੇ ਜੀ, ਮਰੇ ਸੀਗੇ, ਵਿਭਾਗ ਚੱਕ ਕੇ ਲੈ ਗਿਆ, ਉਹਨਾਂ ਨੇ ਸੋਮਵਾਰ ਪੋਸਟਮਾਰਟਮ ਕਰਵਾਇਆ ਉਹਦਾ, ਦੁਬਾਰੇ ਰੋਪੜ ਤੋਂ ਲਿਆ ਕੇ ਤਿੰਨ ਦਿਨ ਉਹ ਰੋਪੜ ਹੀ ਰੱਖ ਰੱਖੇ ਜੀ।
ਨੌ ਦਿਨ ਹੋ ਗਏ ਫਿਰ।
ਜਿਹੜੇ ਫਿਰ ਦੂਜੇ ਦਿਨ ਲੈ ਕੇ ਗਏ ਆ ਜੀ, ਉਹ ਵੀ ਰੋਪੜ ਲੈ ਗਏ, ਉਹਨਾਂ ਦਾ ਵੀ ਦੁਬਾਰੇ ਨੰਗਲ ਲਿਆ ਕੇ ਪੋਸਟਮਾਰਟਮ ਕਰਾਇਆ। ਸਭ ਤੋਂ ਵੱਡੀ ਗੱਲ ਇਹ ਹੈ ਵੀ ਜਦੋਂ ਪੋਸਟਮਾਰਟਮ ਨੰਗਲ ਦੇ ਵਿੱਚ ਹੋ ਸਕਦਾ ਹੈ ਤਾਂ ਉਹ ਰੋਪੜ ਕਿਉਂ ਲੈ ਕੇ ਜਾ ਰਹੇ ਆ ਉਹਨਾਂ ਨੂੰ?
ਹੂੰ
ਜਾਂ ਵਿੱਚੋਂ ਕੁਝ ਛੁਪਾਉਣਾ ਚਾਹੁੰਦੇ ਆ?
ਅਭੀ ਜੀ ਇਹਦੇ ਵਿੱਚ ਹੋਰ ਵੀ ਹੈਗੀਆਂ ਗੱਲਾਂ। ਹੁਣ ਅੱਠ ਨੌ ਦਿਨ ਹੋ ਗਏ, ਕੋਈ ਰਿਪੋਰਟ ਨਹੀਂ ਆਈ, ਜਨਤਕ ਨਹੀਂ ਹੋਈ। ਇਹ ਤੋਂ ਪਹਿਲਾਂ ਕਹਿੰਦੇ ਕੋਈ ਹੋਰ ਪਸ਼ੂ ਵੀ ਮਰੇ ਸੀ ਇੱਥੇ ਬਾਹਰ, ਕਿੱਦਾਂ ਕੋਈ
ਸਵਾਮੀਪੁਰ ਬਾਗ, ਉਹਨਾਂ ਦਾ ਪੋਸਟਮਾਰਟਮ ਕੀਤਾ।
ਹਾਂ ਮਰੇ ਸੀ, ਕਿਹੜੇ ਮਰੇ ਸੀ ਉਹ?
ਉਹਨਾਂ ਦੀਆਂ ਰਿਪੋਰਟਾਂ ਸਾਂਭਰ ਮਰੇ
ਸਾਂਭਰ ਜੰਗਲੀ ਜਾਨਵਰ ਸੀ ਸਾਂਭਰ।
ਸਵਾਂਬਰ ਮਰੇ ਸੀ। ਸਾਂਭਰਾਂ ਨੂੰ ਕਹਿੰਦੇ ਜਾਂਦਾ ਬਾਲ ਤਾਂ ਸ਼ੇਪਟੀਆਂ ਨਾਲ ਲਾਏ ਗਏ ਸੀ ਉਦੋਂ, ਉਹਨਾਂ ਦੇ ਵੀਡੀਓ ਵੀਡੀਓ ਵੀ ਬੜੀਆਂ ਬੜੀਆਂ ਸੀਗੀਆਂ।
ਹਾਂ,
ਵੀ ਤੁਹਾਡੇ ਯਾਰ ਤੁਸੀਂ ਕਿਹੋ ਜਿਹੇ ਅਧਿਕਾਰੀ ਆ, ਕਿਹੋ ਜਿਹੇ ਤੁਸੀਂ ਅਫਸਰਸ਼ਾਹੀ ਆ ਤੁਹਾਡੀ, ਤੇ ਤੁਸੀਂ ਪੋਸਟਮਾਰਟਮ ਕਰਦੇ ਆ ਨਹੀਂ ਕਰਦੇ ਭਰਾਵਾ, ਜਦੋਂ ਤੱਕ ਰਿਪੋਰਟ ਨਹੀਂ ਦੱਸਦੇ ਪਤਾ ਕੀ ਲੱਗੇ ਵੀ ਤੁਸੀਂ ਕਰਦੇ ਕੀ ਹੈ।
ਮਸਤ ਮਤਲਬ ਅੱਜ ਤੱਕ
ਅੱਜ ਤੱਕ ਕਦੇ ਤੁਸੀਂ ਪੱਤਰਕਾਰ ਹੈ, ਤੁਸੀਂ ਕਦੇ ਰਿਪੋਰਟ ਦੇਖੀ ਜਾਰੀ ਹੋਈ?
ਨਾ ਕਦੀ ਵੀ ਨਹੀਂ,
ਕਰਦੇ ਹੀ ਨਹੀਂ ਜੀ ਰਿਪੋਰਟ, ਦੱਸਦੇ ਹੀ ਨਹੀਂ ਕਿਸੇ ਨੂੰ ਵੀ। ਮੈਂ ਤੁਹਾਨੂੰ ਸਾਫ਼ ਐਗਜ਼ਾਮਪਲ ਦੇਤੀ, ਮੈਂ ਐਸਡੀਓ ਪ੍ਰਦੂਸ਼ਣ ਕੰਟਰੋਲ ਬੋਰਡ ਨੂੰ ਖੁਦ ਫੋਨ ਕਰਿਆ ਸੀ ਕਿ ਸਰ ਜਿਹੜੇ ਪਾਣੀ ਦੇ ਸੈਂਪਲ ਹੋਏ ਆ ਉਹਦੀ ਰਿਪੋਰਟ ਬਾਰੇ ਦੱਸੋ ਕੁਛ।
ਮਤਲਬ ਕੋਈ
ਕਹਿੰਦੇ ਵੀ ਮੈਂ ਬਿਜ਼ੀ ਹਾਂ, ਮੀਟਿੰਗ 'ਚ ਹੈ, ਬਾਅਦ 'ਚ ਕਾਲ ਕਰਿਓ। ਉਹਨਾਂ ਨੇ ਦੁਬਾਰੇ ਫੋਨ ਨਹੀਂ ਚੱਕਿਆ।
ਆਹ ਜੀ ਇਹਦੇ ਹਾਲਾਤ।
ਮਤਲਬ ਸਿੱਧੇ ਤੌਰ ਤੇ ਕਹਿ ਸਕਦੇ ਜਿਹੜੀ ਸਰਕਾਰੀ ਇਹ ਜਿਹੜੀ ਸਰਕਾਰੀ ਸਿਉਂਕ ਹੈ, ਭਗਵੰਤ ਮਾਨ ਦੇ ਮੁੱਖ ਮੰਤਰੀ ਦੇ ਤੇ ਹਲਕਾ ਵਿਧਾਇਕ ਕੈਬਨਿਟ ਮੰਤਰੀ ਦੇ ਸੁਪਨੇ ਚੱਟ ਰਹੀ।
ਅਫਸਰਸ਼ਾਹੀ ਦਾ ਬੇੜਾ ਗਰਕ ਹੈ ਜੀ। ਬਿਲਕੁਲ ਜੀ ਬਿਲਕੁਲ,
ਨਹੀਂ ਜੇ ਉਹ ਹੁਣ ਜਦੋਂ ਅਭੀ ਜੀ ਗੱਲ ਇਹ ਆ ਵੀ ਜੇ ਸਾਡੀ ਆਪਣੇ ਅਫਸਰਾਂ ਤੇ ਕੰਟਰੋਲ ਨਹੀਂ ਹੈਗਾ, ਫਿਰ ਆਪਾਂ ਲੋਕਾਂ ਨੂੰ ਕਿਵੇਂ ਕਰਾਂਗੇ?
ਵੀ ਚਰਚਾ ਆਮ, ਅਫਸਰ ਸਾਰੇ ਮਾੜੇ ਨਹੀਂ, ਚਰਚਾ ਇਹ ਵੀ ਆਮ ਹੁੰਦੀ ਹੈ ਵੀ ਜਿਨ੍ਹਾਂ ਦੇ ਮੂੰਹ ਨੂੰ ਖੂਨ ਲੱਗ ਗਿਆ ਵਾ ਉਹ ਕਿੱਦਾਂ ਹਟਣਾ।
ਹੁਣ ਗੱਲ ਇਹ ਹੈ ਨਾ ਜੀ, ਹੂੰ ਤੇ ਹੁਣ ਜਦੋਂ
ਬਿਲਕੁਲ ਜੀ ਬਿਲਕੁਲ।
ਅਫਸਰ ਚੰਗੇ ਵੀ ਬਹੁਤ ਹੈ, ਇਹ ਨਹੀਂ ਗੱਲ।
ਜਿਸ ਤਰ੍ਹਾਂ ਪਾਲਾ ਜਿਹਦਾ ਪੀਲਾ ਪੰਜਾ ਚੱਲ ਰਿਹਾ ਹੁੰਦਾ, ਫਿਰ ਹੁਣ ਜਿਹੜੇ ਅਫਸਰਸ਼ਾਹੀ ਆ ਕੁਝ ਕਰਦੀ, ਤੁਹਾਨੂੰ ਹਨੇਰੇ 'ਚ ਰੱਖ ਰਹੀ, ਨਹੀਂ ਦੱਸ ਰਹੀ, ਤੁਸੀਂ ਉਹਨਾਂ ਦੇ ਉੱਤੇ ਕੀ ਕਾਰਵਾਈ ਕਰੋਗੇ?
ਹਾਂ ਹਾਂ,
ਹੁਣ ਆਪਾਂ ਦੇਖਾਂਗੇ ਆਉਣ ਵਾਲੇ ਸਮੇਂ 'ਚ। ਆਹ ਲੋਕਾਂ ਦੀ ਜ਼ਿੰਦਗੀ ਨਾਲ ਕਿਉਂ ਖੇਡ ਰਹੇ ਤੁਸੀਂ? ਇੱਕ ਲਾਸਟ ਗੱਲ ਸਾਫ਼ ਕਰਦਾ, ਜੋ ਇੰਡਸਟਰੀ ਹੈ ਤੁਹਾਡੇ ਸਿਰ ਤੇ ਲਾਤੀ ਹੋਈ, ਪੰਜਾਬ ਦੇ ਸਿਰ ਦੇ ਉੱਤੇ, ਜੋ ਇਹਦਾ ਵੇਸਟ ਗੰਦਾ ਪਾਣੀ ਇਹਦਾ, ਅਸੀਂ ਤਾਂ ਚਲੋ ਰੌਲਾ ਪਾਉਂਦੇ ਸੀਗੇ, ਹੁਣ ਤਾਂ ਸਰਕਾਰੀ ਪ੍ਰੈਸ ਨੋਟ ਵੀ ਦੱਸ ਰਹੇ ਕਿੱਦਾਂ ਵੀ ਜੋ ਰਹਿੰਦ ਖੂੰਹਦ ਗਾਂਦੇ ਨੇ ਤਾਂ ਸਿੱਧਾ ਆ ਕੇ ਸਾਡੇ ਪਾਣੀ 'ਚ ਡਿੱਗ ਰਿਹਾ।
ਨਾਲਾ
ਉਹ ਉਹ ਦੱਸ ਰਹੇ ਉਹ ਦੱਸ ਰਹੇ ਜਿੰਨਾ ਵੀ ਸਾਡਾ ਇਹ ਬਾਰਡਰ ਏਰੀਆ ਹੈ ਪੰਜਾਬ ਦਾ, ਹਿਮਾਚਲ ਨੇ ਸਾਰੀ ਫੈਕਟਰੀ ਸਾਡੇ ਸਿਰ ਦੇ ਉੱਤੇ ਲਾਈ ਹੋਈ। ਉਹਨਾਂ ਦੇ ਜੋ ਪੋਲੂਟਡ ਚੀਜ਼ਾਂ ਸਾਰੀਆਂ ਸਾਨੂੰ ਆਉਂਦੀਆਂ ਤੇ ਸਾਡੇ ਵਾਤਾਵਰਨ ਵੀ ਦੂਸ਼ਿਤ ਹੋ ਰਿਹਾ, ਪਾਣੀ ਵੀ ਦੂਸ਼ਿਤ ਹੋ ਰਿਹਾ। ਤੇ ਦੂਜੀ ਗੱਲ, ਜਦੋਂ ਆਪਾਂ ਜੇ ਕਿਤੇ ਉੱਧਰ ਜਾਣਾ ਤਾਂ ਸਾਨੂੰ ਟੈਕਸ ਦੇ ਕੇ ਜਾਣਾ ਪੈਂਦਾ।
ਬਿਲਕੁਲ ਬਿਲਕੁਲ।
ਸਾਡਾ ਸਰਕਾਰ, ਮੈਂ ਤੁਹਾਨੂੰ ਇਹ ਵੀ ਬੇਨਤੀ ਕਰਦਾ, ਰੈਵਨਿਊ ਇਕੱਠਾ ਕਰਨਾ ਤਾਂ ਲਾਓ ਟੈਕਸ ਆਪਣੇ ਵੀ ਤੁਸੀਂ। ਜਦੋਂ ਉਹ ਆਉਂਦੇ ਸਾਡੇ ਪੰਜਾਬ 'ਚ, ਉਹਨਾਂ ਤੋਂ ਵੀ ਟੈਕਸ ਲਓ। ਤੇ ਹੁਣ ਤੁਹਾਨੂੰ ਲਾਸਟ ਗੱਲ ਇਹ ਦੱਸਣ ਲੱਗਾ ਵੀ ਆਪਾਂ ਰਿਟ ਪਾਣ ਜਾ ਰਹੇ ਹਾਂ ਬਹੁਤ ਜਲਦ, ਕਿਉਂਕਿ ਆਪਾਂ ਨੋਟਿਸ ਕਢਾ ਚੁੱਕੇ ਹਾਂ ਇਹਨਾਂ ਨੂੰ। ਹੁਣ ਜਿਹੜੇ ਜਿਹੜੇ ਅਧਿਕਾਰੀਆਂ ਨੇ ਇਹਨਾਂ ਨੂੰ ਐਨਓਸੀ ਦਿੱਤੀਆਂ ਸੀ, ਸਾਰੇ ਵਿੱਚ ਲੈਣੇ ਆਪਾਂ ਵੀ ਸੈਂਪਲਿੰਗ ਦੀ ਰਿਪੋਰਟ ਜਾਰੀ ਕਿਉਂ ਨਹੀਂ ਕੀਤੀ, ਦੱਸਿਆ ਕਿਉਂ ਨਹੀਂ। ਠੀਕ ਹੈ, ਆਪਾਂ ਉਹ ਤੋਂ ਬਾਅਦ ਜਿਹੜੀ ਅਗਲੀ ਗੱਲ ਕਾਰਵਾਈ ਉਹ ਤੁਹਾਡੇ ਸਾਂਝੀ ਕਰਾਂਗੇ। ਸਤਿ ਸ਼੍ਰੀ ਅਕਾਲ
ਜੀ।
ਵੈਨ ਟੀਮ ਇੱਕ ਸੁਪਨਾ ਲੈ ਕੇ ਤੁਰੀ ਸੀ ਕਿ ਆਪਾਂ ਪੰਜਾਬ ਦੇ ਪਾਣੀ ਜਿਹੜੇ ਨੇ ਸਾਫ਼ ਕਰਾਉਣੇ ਨੇ, ਪੰਜਾਬ ਦੇ ਪਾਣੀ ਕਿਸ ਤਰ੍ਹਾਂ ਦੂਸ਼ਿਤ ਹੋ ਰਹੇ ਨੇ, ਉਹ ਸਾਰੀਆਂ ਚੀਜ਼ਾਂ, ਤਮਾਮ ਚੀਜ਼ਾਂ ਨੂੰ ਲੈ ਕੇ ਵਹਿਣ ਟੀਮ ਜਿਹੜੀ ਤੁਰੀ ਸੀ, ਜਿਹਦਾ ਆਗਾਜ਼ ਸ਼੍ਰੀ ਅਨੰਦਪੁਰ ਸਾਹਿਬ ਤੋਂ ਕੀਤਾ ਸੀ। ਆਪਾਂ ਅੱਜ ਅ, ਬਰਮਲੇ ਦੇ ਬਿਲਕੁਲ ਨੇੜੇ।